ਮੇਰਾ ਨਾਮ ਅਨੀਤਾ ਸੰਧੂ ਹੈ ਜੀ। ਮੈਂ ਇਸਤਰੀ ਜਾਗ੍ਰਤੀ ਮੰਚ ਦੀ ਜਿਹੜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ। ਅਸੀਂ ਅੱਜ ਇੱਥੇ ਬਾਬਾ ਜੀ ਨੂੰ, ਅ, ਬਲਬੀਰ ਸਿੰਘ ਸੀਚੇਵਾਲ ਬਾਬਾ ਜੀ ਨੂੰ ਮਿਲਣ ਆਏ ਸੀ, ਕਿਉਂਕਿ ਸਾਡੇ ਪਿੰਡ ਬੀੜ ਬਾਲੋਕੀ ਦੀ ਇੱਕ ਲੜਕੀ ਜਿਹੜੀ ਵਿਦੇਸ਼ ਵਿੱਚ ਉਹਨਾਂ ਨੇ ਏਜੰਟ ਨੇ ਭੇਜੀ ਸੀਗੀ, ਉਹਨੂੰ ਉਹਨਾਂ ਨੇ ਗਾਂਹ ਜਿਹੜਾ ਮਸਕਟ ਦੇ ਵਿੱਚ ਵੇਚ ਦਿੱਤਾ। ਸਾਨੂੰ ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਸੀਗਾ, ਅਸੀਂ ਕੁੜੀ ਨਾਲ ਗੱਲ ਕਰਨਾ ਚਾਹੁੰਦੇ ਸੀ, ਪਰ ਸਾਡੀ ਕੁੜੀ ਨਾਲ ਗੱਲ ਨਹੀਂ ਸੀ ਕਰਾਈ ਜਾਂਦੀ। ਜਦੋਂ ਸਾਨੂੰ ਸਾਡੀ ਕੁੜੀ ਨੇ ਸਾਡੀ ਵੱਡੀ ਬੇਟੀ ਨੂੰ ਆਪਣੀ ਇੱਕ ਵੀਡੀਓ ਭੇਜੀ, ਫੋਟੋਆਂ ਕੁਝ ਭੇਜੀਆਂ, ਜਿਹਦੇ ਚੋਂ ਸਾਫ਼ ਜ਼ਾਹਿਰ ਹੁੰਦਾ ਸੀ ਕਿ ਉਹਦੇ ਨਾਲ ਉੱਥੇ ਕੁਝ ਤਸ਼ੱਦਦ ਜਿਹੜਾ ਹੋ ਰਿਹਾ ਆ, ਤੇ ਤਦ ਅਸੀਂ ਜਿਹੜੀ ਆ ਪੁਲਿਸ ਮਹਿਤਪੁਰ ਨੂੰ ਅਸੀਂ ਇੱਕ ਐਪਲੀਕੇਸ਼ਨ ਦਿੱਤੀ। ਪਰ ਸਮਾਂ ਬੀਤਣ ਦੇ ਬਾਅਦ ਵੀ ਮਹਿਤਪੁਰ ਪੁਲਿਸ ਨੇ ਜਦੋਂ ਕੁਝ ਨਹੀਂ ਕੀਤਾ ਤੇ ਮਜਬੂਰੀ ਵੱਸ ਸਾਨੂੰ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਇਸਤਰੀ ਜਾਗਰਤੀ ਮੰਚ ਨੂੰ ਨਾਲ ਲੈ ਕੇ ਸਾਨੂੰ ਉੱਥੇ ਧਰਨਾ ਲਾਉਣਾ ਪਿਆ। ਅਸੀਂ ਪਹਿਲੀ ਅਪ੍ਰੈਲ ਨੂੰ ਉੱਥੇ ਧਰਨਾ ਲਾਇਆ ਤੇ ਅੱਜ ਅਸੀਂ ਬਾਰਾਂ ਤਰੀਕ ਵਿੱਚ ਖੜੇ ਆ, ਤੇ ਬਾਰਾਂ ਤਰੀਕ ਨੂੰ ਸਾਨੂੰ ਪੂਰਾ ਇੱਕ ਮਹੀਨਾ ਹੋ ਗਿਆ ਪੁਲਿਸ ਨੂੰ ਐਪਲੀਕੇਸ਼ਨ ਦਿੱਤੇ ਨੂੰ, ਹਾਲੇ ਤੱਕ ਵੀ ਉਸ ਏਜੰਟ ਔਰਤ ਨੂੰ ਤੇ ਨਾ ਤਾਂ ਪਰਚਾ ਦਰਜ ਕੀਤਾ, ਤੇ ਉਲਟਾ ਉਹ ਔਰਤ ਜਿਹੜੀ ਆ ਉਹ ਸਾਡੇ ਕੋਲੋਂ ਪੈਸਿਆਂ ਦੀ ਮੰਗ ਕਰਦੀ ਆ। ਇਹ ਬੀਬੀ ਪਰਮਜੀਤ ਆ, ਜਿਨ੍ਹਾਂ ਦੀ ਇਹ ਲੜਕੀ ਵਿਦੇਸ਼ ਗਈ ਆ। ਇਹ ਬੀਬੀ ਵਿਧਵਾ ਆ, ਇਹਦੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਇਹ ਆਪਣੀ ਕੁੜੀ ਨੂੰ ਬਾਹਰੋਂ ਮੰਗਾ ਸਕੇ। ਏਜੰਟ ਜਿਹੜੀ ਆ ਉਹ ਸਾਡੇ ਕੋਲੋਂ ਦੋ ਲੱਖ ਤੀਹ ਹਜ਼ਾਰ ਰੁਪਈਆ ਜਿਹੜਾ ਉਹਦੀ ਮੰਗ ਕਰਦੀ, ਉਹਦੇ ਬਕਾਇਦਾ ਸਾਡੇ ਕੋਲ ਸਬੂਤ ਆ। ਤੇ ਅਸੀਂ ਅੱਜ ਬਾਬਾ ਜੀ ਕੋਲ ਇਹ ਬੇਨਤੀ ਲੈ ਕੇ ਆਏ ਕਿ ਸਾਡੀ ਜਿਹੜੀ ਕੁੜੀ ਆ, ਜਿਹੜੀ ਬੇਰੁਜ਼ਗਾਰੀ ਦਾ ਸ਼ਿਕਾਰ ਹੋ ਕੇ ਆਪਣੀ ਰੋਜੀ ਰੋਟੀ ਕਮਾਉਣ ਲਈ ਵਿਦੇਸ਼ ਗਈ ਸੀ, ਤੇ ਉਲਟਾ ਜਿਹੜੀ ਉਹ ਏਜੰਟ ਦੇ ਹੱਥੇ ਚੜ੍ਹ ਕੇ ਉਹਨੂੰ ਜਿਹੜਾ ਵੇਚ ਦਿੱਤਾ ਗਿਆ। ਅਸੀਂ ਬੇਨਤੀ ਕਰਨ ਆਏ ਸੀ ਕਿ ਉਹਨੂੰ ਬਾਹਰੋਂ ਮੰਗਾਇਆ ਜਾਵੇ।
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ, ਬੀੜ ਵਾਲੋਕੀ ਤੋਂ। ਗੁੜੀਆ ਭੇਜੀ ਸੀ ਅਸੀਂ, ਬ- ਵਿਦੇਸ਼ ਭੇਜੀ ਸੀਗੀ। ਉਹਨਾਂ ਨੇ ਦੁਬਈ ਦਾ ਕਹਿ ਕੇ ਮਸਕਟ ਘੱਲ ਦਿੱਤੀ ਆ ਤੇ ਅੱਜ ਅਸੀਂ ਇਹਨਾਂ ਵੇਚ ਦਿੱਤੀ ਆ। ਅੱਜ ਅਸੀਂ ਬਾਬਾ ਜੀ ਦੇ ਕੋਲ ਆਏ ਸੀ ਫਰਿਆਦ ਲੈ ਕੇ ਵੀ ਸਾਡੀ ਗੁੜੀਆ ਸਾਡੇ ਕੋਲ ਮੰਗਾਈ ਜਾਵੇ ਵਾਪਸ। ਤੇ ਇਹ ਗੁੜੀਆ ਦੀ ਮੰਮੀ ਆ ਤੇ ਮੈਂ ਉਹਦੀ ਚਾਚੀ ਆ। ਵੀ ਗਰੀਬ ਗਰੀਬ ਪਰਿਵਾਰ ਆ ਤੇ ਕੁਛ ਨਹੀਂ ਅਸੀਂ ਕਰ ਸਕਦੇ, ਪੈਸੇ ਹੀ ਮੰਗਦੇ ਆ ਸਾਡੇ ਕੋਲੋਂ। ਤੇ ਬਾਬਾ ਜੀ ਦੇ ਕੋਲ ਫਰਿਆਦ ਲੈ ਕੇ ਆਏ ਸੀ ਵੀ ਜਲਦੀ ਤੋਂ ਜਲਦੀ ਕੋਸ਼ਿਸ਼ ਕੀਤੀ ਜਾਵੇ ਗੁੜੀਆ ਵਾਪਸ ਲਿਆਉਣ ਦੀ।
ਬਾਬਾ ਜੀ ਨੇ ਕੀ ਕਿਹਾ ਤੁਹਾਨੂੰ?
ਬਾਬਾ ਜੀ ਕਹਿੰਦੇ ਕੋਈ ਨਾ, ਪੂਰੀ ਕੋਸ਼ਿਸ਼ ਕਰਾਂਗੇ ਵੀ ਗੁੜੀਆ ਵਾਪਸ ਆ ਜਾਏ।